ਗੋਟੇ ਗਾਟੇ ਲੈ ਕੇ ਆਏ।
Jass Sidhu ਆਏ ਸੀ ਅੱਜ ਵਿਆਹਣ। ਸੋ ਅੱਜ ਰਿਸ਼ਤੇ ਵਿੱਚ ਵੱਜ ਗਏ ਬਈ ਭਾਨੀ, ਠੀਕ ਆ। ਤੁਹਾਨੂੰ ਇੱਕ ਚੀਜ਼ ਪਤਾ ਕਿ ਮੇਰੇ ਦੁਸ਼ਮਣ ਹੈ ਨਹੀਂ ਹਰਵਿੰਦਰ, ਮੇਰਾ ਦੁਸ਼ਮਣ ਕੋਈ ਵੀ ਹੈ ਨਹੀਂ, ਲੋੜ ਹੀ ਹੈ ਨਹੀਂ, ਮਤਲਬ ਕਿ ਯਾਰ ਹੀ ਦੁਸ਼ਮਣ ਵਰਗੇ ਆ।
ਹੈਂ ਜੀ? ਅੱਛਾ, ਨਹੀਂ ਤਾਂ ਵਧੀਆ ਗੱਲ ਆ।
ਹੈਲੋ ਜੀ, ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass Salina vlog channel ਤੇ ਤੁਹਾਡਾ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਤੇ ਅੱਜ ਵਾਲਾ ਵਲੌਗ ਕਰਦੇ ਹਾਂ ਸਟਾਰਟ। ਤੇ ਅੱਜ ਤੁਹਾਨੂੰ ਸਾਰਿਆਂ ਨੂੰ ਜਾਣ ਚੜਾਉਣਾ, ਅੱਜ ਹੈਗਾ ਵਿਆਹ। ਮਾਤਾ ਕਿਵੇਂ ਆ?
ਹਾਂ, ਅੱਜ ਹੈਗਾ ਇਹਨਾਂ ਦਾ ਵਿਆਹ।
ਅੱਜ ਜੱਸ ਸਿੱਧੂ ਦਾ ਵਿਆਹ ਜੀ।
ਹਾਂ ਮੈਂ ਹਾਂ, ਹੱਥ ਨੇ ਮੈਂ ਪਾਣੀ ਵਾਰਨਾ, ਮੈਂ ਗੋਟੇ ਗਾਟੇ ਵਾਲੀ ਚੁੰਨੀ ਲੈ ਕੇ।
ਬਾਪੂ ਗੱਡੀ ਆ ਗਈ ਫੁੱਲਾਂ ਵਾਲੀ ਤੇ ਜੰਨ ਚੜ੍ਹਨ ਨੂੰ ਤਿਆਰ ਹੋ ਜਾ। ਤਿਆਰ ਹੀ ਆ, ਮੂੰਹ ਤਾਂ ਫਰਕ ਕੀਤਾ।
ਤਿਆਰ ਹੀ ਆ, ਮਗਰ ਨੂੰ ਤਾਂ ਢੂਈ ਕੀਤੀ ਆ।
ਮੈਂ ਪੱਖਾ ਤੇਜ਼ ਕਰਦਾ ਸੀ। ਜੰਨ ਚੜ੍ਹਨੀ ਬਾਪੂ ਨੇ ਅੱਜ, ਫਿਰ ਮੁੰਡੇ ਦਾ ਵਿਆਹ ਅੱਜ ਮੈਂ ਬਾਪੂ ਦੇ ਦਾ, ਠੀਕ ਆ।
ਪੱਕਾ ਤੇਜ਼ ਕਰਦਾ। ਇਹਨੇ ਨਾਲ ਜਾਣਾ ਹੀ ਹੋਊ, ਪੱਲਾ ਪੁੱਲਾ ਫੜਾਉਣਾ ਹੁੰਦਾ।
ਹਾਂ, ਪੱਲਾ ਦਾ ਮਨਪ੍ਰੀਤ ਦੇ ਡੈਡੀ ਨੇ ਫੜਾਉਣਾ ਨਾ ਕਿ ਮੈਨੂੰ ਵਿਆਹ ਕੇ ਤੋਰਨ ਲੱਗੇ, ਕਿ ਮੈਨੂੰ ਵਿਆਹ ਕੇ ਤੋਰਨ ਲੱਗੇ, ਪੁੱਠਾ ਕੰਮ ਕਰਨ ਲੱਗੇ ਇੱਧਰ।
ਆਹ ਪੱਲਾ ਤਾਂ ਉਹਨੇ ਫੜਾਉਣਾ। ਆਹੋ
ਹੈਂ?
ਲੈ
ਠੀਕ ਆ।
ਉਲਟ ਹੋਣ ਲੱਗਾ ਹੁਣ।
ਉਲਟ।
ਹਾਂ, 7 ਸਾਲ ਹੋ ਗਏ ਨਾ ਬਾਈ ਕਰੇ।
ਹਜਾਮਤ ਹਜੂਮਤ ਆਪਾਂ ਲਈ ਕਰਵਾ, ਸਹੀ ਆ, ਪਰ ਚਾਅ ਤਾਂ ਹੁੰਦਾ ਹੀ ਆ ਹਨਾ, ਸਹੀ ਹੈ ਨਾ।
ਹਾਂ, ਫੁੱਲ ਫੁੱਲ ਗੱਡੀ ਤੇ ਬੰਨਣੇ ਆ ਹਜੇ ਹਨਾ।
ਤੇ ਬੇਬੇ ਤੂੰ ਲੀੜੇ ਘਰ ਵਾਲੇ ਪਾਈ ਫਿਰਦੀ ਆ, ਇੱਕੋ ਇੱਕ ਮੁੰਡਾ ਵਿਆਹੁਣਾ ਤੂੰ ਅੱਜ ਹਨਾ।
ਹੈਂ, ਆਉਂਦਿਆਂ ਨੂੰ ਤਿਆਰ ਹੋਊਂਗੀ ਨਾ ਮੈਂ।
ਠੀਕ ਆ।
ਹਾਂ, ਜਦੋਂ ਨੂੰ ਡੋਲੀ ਆਈ ਨਾ ਘਰੇ ਤੇ ਉਦੋਂ ਮੈਂ
ਘਾਹ ਘੂ ਯਾਰ ਲੈ ਲਈ ਚੰਗਾ, ਤੂੰ ਪੱਟ ਲਈ ਕਦੋਂ ਜਿਹੜਾ ਮੱਥੇ ਜਿਹਨੂੰ ਲਾਉਂਦੇ ਤੇ ਘਾਹ ਹੀ ਲਾਉਂਦੇ ਨੇ।
ਵਾਧੂ ਖੜਾ ਉਧਰ।
ਥਾਲੀ ਥੂਲੀ ਤਿਆਰ ਕਰਕੇ ਰੱਖਾਂਗੇ।
ਹਾਂ ਸਹੀ ਗੱਲ ਆ ਨਾ। ਸੋ ਅੱਜ ਹੈਗਾ ਜੀ ਆ ਸਾਡਾ ਵਿਆਹ ਹੋਣ ਜਾ ਰਿਹਾ ਮੇਰਾ ਤੇ ਮਨਪ੍ਰੀਤ ਦਾ। ਹੁਣ ਤੁਸੀਂ ਸਾਰੇ ਸੋਚੋਗੇ ਕਿ ਵੀ ਕੀ ਚੱਕਰ ਬਈ ਵਿਆਹ ਹੋਣ ਜਾ ਰਿਹਾ, ਵੀ ਇੱਕ ਗਲਤੀ ਦੂਜੀ ਵਾਰ ਜੱਸ ਸਿੱਧੂ ਕਿਵੇਂ ਕਰਨ ਲੱਗਾ ਨਾ।
ਉਹ ਕੀ ਗੱਲ?
ਸੋ ਮਨਪ੍ਰੀਤ ਦੇ ਘਰ ਦੇ ਕੁੜੀ ਦੂਜੀ ਵਾਰ ਡੋਬਣ ਲੱਗੇ ਮੇਰੇ ਨਾਲ, ਠੀਕ ਹੈ। 7 ਸਾਲ ਪਹਿਲਾਂ ਮੇਰੇ ਨਾਲ ਵਿਆਹੀ ਸੀ, ਸੋ ਅੱਜ ਤੋਂ ਉਹੀ ਗਲਤੀ ਦੁਬਾਰਾ ਮੇਰੇ ਨਾਲ ਵਿਆਹ ਕਰਕੇ ਫੇਰ ਕਰਨ ਲੱਗੇ ਆ, ਠੀਕ ਆ। ਅੱਜ ਹੈਗਾ ਸਾਡਾ ਕੋਰਟ ਮੈਰਿਜ ਆ ਜੀ ਸਾਡੀ।
ਉਹ ਨਹੀਂ ਕਰਨ ਲੱਗੇ, ਤੁਸੀਂ ਦੁਬਾਰਾ ਪੰਗਾ ਲੈਣ ਲੱਗੇ ਹੋ ਮੇਰੇ ਨਾਲ।
ਬਈ ਸਹੀ ਗੱਲ ਆ, ਬਾਪੂ ਨੂੰ ਪੁੱਛਾਂਗੇ ਇਹਨੂੰ ਕਿ ਵੀ ਬਾਪੂ ਵੀ ਤੇ ਕੁੜੀ ਫੇਰ ਡੋਬਣ ਲੱਗੇ ਦੁਬਾਰਾ।
ਦੁਬਾਰਾ ਪੰਗਾ ਲਓਗੇ ਹਨਾ? ਪਹਿਲਾਂ ਹੀ ਇੰਨੇ ਔਖੇ ਆ, ਹੁਣ ਸੋਚ ਲਓ ਇੱਕ ਵਾਰੀ ਇਹ ਮੌਕਾ ਹੈਗਾ ਤੁਹਾਡੇ ਕੋਲ, ਜੇ ਭੱਜਣਾ ਭੱਜ ਸਕਦੇ ਹੋ।
ਦੱਸਿਓ ਬਈ ਕਮੈਂਟ ਕਰਕੇ ਕਰਕੇ ਮੁੜ ਜਗੇ। ਅੱਜ ਤਾਂ ਘੋੜੀ ਵੀ ਨਹੀਂ ਕਿਸੇ ਨੇ ਫੜਾਈ, ਨਹੀਂ ਤਾਂ ਬੰਦਾ ਭੱਜ ਜਾਂਦਾ ਘੋੜੀ ਲੈ ਕੇ ਨਾ। ਸੋ ਆਪਸ਼ਨ ਬਹੁਤ ਦਿੱਤੀਆਂ ਜਾਂਦੀਆਂ ਜਦੋਂ ਆਪਣਾ ਵਿਆਹ ਹੁੰਦਾ ਹਨਾ।
ਹੂੰ
ਹਾਂ, ਡਿਫੈਂਸ ਵਾਸਤੇ ਪਹਿਲਾਂ ਤਾਂ ਕਿਰਪਾਨ ਫੜਾਈ ਜਾਂਦੀ ਆ ਵੀ ਘਰ ਵਾਲੀ ਦੇ ਨਾਲ ਜੇ ਤੁਸੀਂ ਮੁਕਾਬਲਾ ਕਰਨਾ ਤਿੱਖੇ ਹਥਿਆਰਾਂ ਦੇ ਨਾਲ ਹੀ ਕਰ ਸਕਦੇ ਹੋ। ਹੈਂ, ਸਹੀ ਹੈ ਨਾ।
ਹੂੰ
ਪਰ ਇਹ ਜੋ ਮਰਜ਼ੀ ਚੱਕ ਲਓ, ਇਹ ਨਹੀਂ ਦਬਦੀਆਂ ਬਾਈ, ਆਪ ਨੂੰ ਹੀ ਦਬਣਾ ਪੈਂਦਾ ਹੈ।
ਤਾਂ ਹੀ ਤਾਂ ਇੱਕ ਲੇਡੀ ਉਹ ਕੱਲੀ ਆ ਜਾਂਦੀ ਆ ਹਨਾ, ਇੰਨੇ ਜਾਣੇ ਨਾਲ ਲੈ ਕੇ ਜਾਂਦੇ ਇੱਧਰੋਂ।
ਹਾਂ ਸਹੀ ਗੱਲ ਆ, ਤਾਂ ਹੀ ਆਪਾਂ ਇੰਨੇ ਬੰਦੇ 100 ਬੰਦਾ 150 ਬੰਦਾ ਜਾਣਦਾ ਜਾਂਦਾ।
ਹੂੰ।
ਹਾਂ, ਲੱਗਦਾ ਖਤਰਨਾਕ ਆਈਟਮ ਲੈਣ ਜਾਂਦੀ ਰਾਹ 'ਚ ਚੱਲ ਪਈ ਤੇ ਫਿਰ ਇੰਨੇ ਜਾਣੇ ਮੈਂ ਇੱਕ ਅੱਧੇ ਬੰਦੇ ਦਾ ਕੰਟਰੋਲ ਹੀ ਨਹੀਂ ਹੁੰਦੀਆਂ, ਫਿਰ ਇਹ ਚੱਲ ਬੋਲਣ ਲੱਗ ਜਾਂਦੀਆਂ ਜਦੋਂ ਹਨਾ।
ਠੀਕ ਆ। ਸੋ ਅੱਜ ਹੈਗੀ ਆਪਣੀ ਕੋਰਟ ਮੈਰਿਜ, ਮੇਰੀ ਤੇ ਮਨਪ੍ਰੀਤ ਦੀ ਕੋਰਟ ਮੈਰਿਜ ਆ, ਠੀਕ ਆ। ਤੇ ਸਾਰੇ ਜਣੇ ਕਰਿਓ ਵਲੌਗ ਕੰਟੀਨਿਊ, ਓਕੇ। ਤੇ ਅੱਜ 7 ਸਾਲਾਂ ਬਾਅਦ ਸਾਡਾ ਦੁਬਾਰਾ ਵਿਆਹ ਹੋਣ ਜਾ ਰਿਹਾ, ਠੀਕ ਆ।
ਠੀਕ ਹੈ, ਹੁਣ ਜਿਹੜਾ ਸਮਾਨ ਰੱਖਣਾ ਸੀ ਪਹਿਲਾਂ ਆਪਾਂ ਉਹ ਵੀ ਰੱਖ ਲੈਂਦੇ ਹਨਾ।
ਰੱਖ ਦਿੰਦੇ ਆ।
ਰੱਖਣਾ ਹੀ ਪੈਣਾ।
ਆਏ ਸਹੀ ਗੱਲ ਆ ਨਾ, ਜ਼ਿੰਦਗੀ ਸੋਚਦੇ ਕੁਛ ਆ ਤੇ ਹੁੰਦਾ ਕੁਝ ਹੋਰ ਆ। ਓਕੇ, ਨਿੱਕੇ ਨਿੱਕੇ ਕੰਮ ਆਪਣੇ ਬਹੁਤ ਕਰਨ ਵਾਲੇ ਸੀਗੇ। ਸੋ ਪਹਿਲਾਂ ਇੱਕ ਪੈਲੀ ਵਾਲਾ ਕੰਮ ਸੀਗਾ, 2 ਕਿੱਲੇ ਪਰਮਾਤਮਾ ਨੇ ਆਪਾਂ ਨੂੰ ਪੈਲੀ ਦੇ ਦਿੱਤੇ ਆ, ਹਨਾ। ਸੋ ਬਹੁਤ ਖੁਸ਼ੀ ਆ। ਤੇ ਇਸ ਹਫ਼ਤੇ ਵਿੱਚ ਆਪਾਂ ਬਹੁਤ ਪੇਪਰ ਵਰਕ ਕਰਨਾ, ਠੀਕ ਆ, ਜਲਦੀ ਜਲਦੀ ਕਰਨਾ। ਤਾਂ ਪਾਸਪੋਰਟ ਅਪਡੇਟ ਹੋਣੇ ਦੇਣੇ ਆ, ਬੈਂਕ 'ਚ ਕੰਮ ਅੱਜ ਸਾਨੂੰ ਕੁਝ ਉਹ ਕਰਨਾ। ਇੱਕ ਸਾਡੀ ਅੱਜ ਕੋਰਟ ਮੈਰਿਜ ਆ, ਠੀਕ ਆ। ਡੈਡੀ ਉਧਰੋਂ ਆਊਗਾ ਤੇ ਮਨਪ੍ਰੀਤ ਦਾ ਪੱਲਾ ਦੁਬਾਰਾ ਜੱਸ ਸਿੱਧੂ ਨੂੰ ਫੜਾਊਗਾ। ਮੁੱਛ ਨੂੰ ਕੀੜਾ ਚਾੜ ਲੈਂਦੇ
ਹੁਣ ਨਹੀਂ ਚਾੜ ਸਕਦੇ ਬਸ, ਹੁਣ ਨਹੀਂ ਚਾੜ ਸਕਦੇ।
ਹੈਂ। 7 ਸਾਲ ਹੋ ਗਏ ਆ ਜੀ ਸਾਡੇ ਵਿਆਹ ਹੋਏ ਨੂੰ, 7 ਸਾਲ ਹੋ ਗਏ ਨਾ।
7 ਸਾਲ ਕੰਪਲੀਟ ਹੋ ਗਏ।
7 ਸਾਲ, 7 ਸਾਲ ਹੋ ਗਏ ਵਿਆਹ ਹੋਏ ਨੂੰ, ਸਾਡੀ ਕੋਰਟ ਮੈਰਿਜ ਕਰਾਉਣ ਦਾ ਸਾਡਾ ਟਾਈਮ ਨਹੀਂ ਲੱਗਾ, ਠੀਕ ਆ। ਹੁਣ ਆਪਾਂ ਕੋਰਟ ਮੈਰਿਜ ਰਜਿਸਟਰ ਕਰਾਉਣੀ ਆ, ਉਸ ਤੋਂ ਬਾਅਦ ਪਾਉਣਾ ਜਹਾਜ਼ ਦੀ ਬਾਰੀ ਨੂੰ ਹੱਥ। ਤਿਆਰੀ ਕਰ ਲਓ ਬਾਈ, ਚੱਲਾਂਗੇ ਦੋਨੇ ਵੀ, ਠੀਕ ਆ। ਤੁਸੀਂ ਸਾਡਾ ਪਰਿਵਾਰ ਹੋ, ਉਦੋਂ ਸਾਡੇ ਨਾਲ ਤੁਸੀਂ ਜੁੜੇ ਨਹੀਂ ਸੀ, ਵਲੌਗਿੰਗ ਅਸੀਂ ਬਾਅਦ 'ਚ ਸ਼ੁਰੂ ਕੀਤੀ ਆ ਤੇ ਉਦੋਂ ਤੁਹਾਨੂੰ ਜਾਣਨ ਲਿਜਾਇਆ ਨਹੀਂ ਗਿਆ। ਸੋ ਬਾਈ ਜੀ ਮੋਗੇ ਕੋਰਟ ਦੇ ਵਿੱਚ ਸਾਰੇ ਜਿਹੜੇ ਆਪੋ ਆਪਣੀ ਗੱਡੀਆਂ ਲੈ ਕੇ ਆ ਜਿਓ ਉੱਤੇ, ਠੀਕ ਆ।
ਜਦੋਂ ਨੂੰ ਆਪਾਂ ਵਲੌਗ ਪਾਉਣਾ ਉਦੋਂ ਨੂੰ ਆਪਾਂ ਘਰੇ ਆ ਜਾਣਾ, ਰਾਤ ਹੋ ਜਾਣੀ ਆ, ਰਾਤ ਨੂੰ ਕਿਸੇ ਨੇ ਕੀ ਕਰਨਾ।
ਹਾਂ ਸਹੀ ਗੱਲ ਆ ਨਾ, ਆਪਾਂ ਲੇਟ ਹੋ ਜਾਣਾ ਉਦੋਂ ਹਨਾ। ਚਲੋ ਕੋਈ ਨਹੀਂ,
ਆਪਾਂ ਨੀ ਲੇਟ ਹੋਣਾ, ਆਪਾਂ ਘਰੇ ਆ ਜਾਣਾ।
ਆਪਾਂ ਘਰੇ ਆ ਜਾਣਾ ਹਨਾ। ਚਲੋ ਕੋਈ ਨਹੀਂ, ਫਿਰ ਤੁਸੀਂ ਪਹੁੰਚ ਜਾਓ, ਫਿਰ ਵੀ ਕੋਈ ਚੱਕਰ ਨਹੀਂ, ਪਤਾ ਲੱਗੇ ਵੀ ਜ਼ਿਆਦਾ ਆਪਣਾ ਸਾਡੀ ਫੈਨ ਫੋਲੋਅਰ ਵੀ ਇੰਨੇ ਇੰਨੇ ਜਣੇ ਪਹੁੰਚੇ ਉੱਥੇ, ਠੀਕ ਆ। ਆਪੋ ਆਪਣੇ ਸਾਧਨਾਂ ਤੇ ਆ ਜਾਓ ਮੇਰਾ ਬਾਈ, ਠੀਕ ਆ। ਚਲੋ ਫਿਰ ਆਪਾਂ ਕਰਦੇ ਹਾਂ ਵਲੌਗ ਕੰਟੀਨਿਊ, ਸਮਾਨ ਰੱਖ ਲਈ ਗੱਡੀ ਦੇ ਵਿੱਚ, ਠੀਕ ਆ। ਫਿਰ ਜੁੜਦੇ ਹਾਂ ਆਪਾਂ ਸਾਰੇ ਜਾਣੇ, ਠੀਕ ਆ। ਆਓ ਫਿਰ ਚੱਲਦੇ ਹਾਂ ਆਪਾਂ। ਕੋਰਟ ਮੈਰਿਜ ਵੈਸੇ ਆਪਣੀ ਅੱਜ 2 ਵਜੇ ਆ, 2 ਵਜੇ ਦਾ ਟਾਈਮ ਦਿੱਤਾ, ਉਦੋਂ ਪਹਿਲਾਂ ਥੋੜ੍ਹੇ ਜਿਹੇ ਕੰਮ ਕਰਨੇ ਆ, ਉਹ ਕਰ ਲਈਏ। ਓਕੇ, ਕਿੰਨਾ ਕੁ ਚਾਅ ਹੋਇਆ ਤੈਨੂੰ ਵਿਆਹ ਦਾ?
ਪਹਿਲਾਂ ਆਪਾਂ ਉਹ ਕੰਮ ਕਰ ਲਈਏ ਆਪਣਾ। ਕੋਈ ਵੀ ਨਹੀਂ ਹੈਗਾ।
ਲੈ ਗਿਆ ਨਾ। ਤੇ ਉਦੋਂ ਜਦੋਂ ਪਹਿਲਾਂ ਹੋਇਆ ਸੀ ਉਹ ਤਾਂ ਹੁੱਬੀ ਨਹੀਂ ਸੌਂਦੀ ਸੀ ਵੀ ਜੱਸ ਸਿੱਧੂ ਇੰਨੇ ਸੋਹਣੇ ਮੁੰਡੇ ਨਾਲ ਵਿਆਹ ਹੋਣ ਜਾ ਰਿਹਾ ਕਿਤੇ।
ਹਾਂ, ਮੈਂ ਨਹੀਂ ਕਿਹਾ ਸੀ।
ਆਈ ਆਪਦੀ ਤਾਰੀਫ ਇਹ ਤਾਂ ਮੇਰੀ ਕਰਦੀ ਨਹੀਂ ਆਪਦੀ, ਫਿਰ ਮੈਂ ਆਪ ਹੀ ਕਰ ਕਰ ਲੈਂਦਾ ਹੁੰਦਾ ਹਨਾ। ਹੱਸ ਖੇਡ ਲਈਦਾ ਯਾਰ ਤੁਹਾਡੇ ਨਾਲ ਹਨਾ, ਤੁਸੀਂ ਸਾਡਾ ਪਰਿਵਾਰ ਹੋ। ਚਲੋ ਆਓ ਫਿਰ ਜੁੜਦੇ ਹਾਂ ਆਪਾਂ।
ਮੈਂ ਤਾਂ
ਲਓ ਵੀ ਦੋਸਤੋ, ਜੱਸ ਸਿੱਧੂ ਆਏ ਸੀ ਅੱਜ ਵਿਆਹਣ।
ਗੋਟੇ ਗਾਟੇ ਲੈ ਕੇ ਆਏ
ਸੋ ਅੱਜ ਰਿਸ਼ਤੇ ਵਿੱਚ ਵੱਜ ਗਏ ਬਈ ਭਾਨੀ, ਠੀਕ ਆ। ਤੁਹਾਨੂੰ ਇੱਕ ਚੀਜ਼ ਪਤਾ ਕਿ ਮੇਰੇ ਦੁਸ਼ਮਣ ਹੈ ਨਹੀਂ ਹਰਵਿੰਦਰ, ਮੇਰਾ ਦੁਸ਼ਮਣ ਕੋਈ ਵੀ ਹੈ ਨਹੀਂ, ਲੋੜ ਹੀ ਹੈ ਨਹੀਂ, ਮਤਲਬ ਕਿ ਯਾਰ ਹੀ ਦੁਸ਼ਮਣ ਵਰਗੇ ਆ।
ਹੈਂ ਜੀ? ਅੱਛਾ, ਨਹੀਂ ਤਾਂ ਵਧੀਆ ਗੱਲ ਆ। ਇਹ ਤਾਂ ਕੁਦਰਤ ਦੀਆਂ ਖੇਡਾਂ ਵਾ, ਇਹ ਤਾਂ ਕੁਦਰਤ ਦੀਆਂ ਖੇਡਾਂ।
ਸਹੀ ਗੱਲ ਆ, ਅੱਜ ਜਾਨ ਖਾਲੀ ਮੋੜਨੀ ਮੇਰੀ ਘਰੇ ਬਾਈ।
ਚਲ ਕੁੜੀ ਦਾ ਨਾਲ ਚੱਲੀਏ ਤੇਰੇ,
ਇਹ ਤਾਂ ਗੱਲ ਹੈ ਕੁੜੀ ਨਾਲ,
ਕੁੜੀ ਨਾਲ ਚੱਲੀ ਆ। ਚੱਲ ਇਹ ਵੀ ਜਿਹੜਾ ਖਾਣਾ ਪੀਣਾ ਉਹ ਥੋੜਾ ਪੋਸਟਪੋਨ ਹੋ ਗਿਆ। ਜਿਹੜਾ ਅਰੋੜਾ ਸਵੀਟਾਂ ਨੂੰ ਪੈਸੇ ਦੇਣੇ ਸੀ ਉਹ ਆਪਾਂ ਗਾਂਹ ਕਰਦੇ।
ਸਹੀ ਗੱਲ ਆ। ਉਹ ਜਿਹੜੇ ਸਾਨੂੰ ਫੋਲੋ ਕਰਦੇ ਉਹ ਗੱਡੀਆਂ ਭਰ ਕੇ ਕਚਹਿਰੀ ਚ ਆਉਣ ਨੂੰ ਤਿਆਰ ਆ ਬਾਈ, ਨਾ ਆਇਓ, ਰਿਸ਼ਤੇ ਵਿੱਚ ਵੱਜ ਗਈ ਆ ਭਾਨੀ।
ਅੱਛਾ,
ਸੋ ਭਾਨੀ ਮਾਰੀ ਆ ਬੰਦੇ ਨੇ।
ਠੀਕ ਆ। ਸੋ ਚੋਣ ਜਾਬਤਾ ਲੱਗਿਆ ਹੋਣ ਕਰਕੇ ਨਾ ਅੱਜ ਜਿਨ੍ਹਾਂ ਨੇ ਕੋਰਟ ਮੈਰਿਜ ਕਰਨੀ ਸੀ ਉਹਨਾਂ ਦੀ ਡਿਊਟੀ ਆ ਗਈ ਵਿੱਚ ਤੇ ਐਮਰਜੈਂਸੀ ਉਹਨਾਂ ਨੂੰ ਜਾਣਾ ਪਿਆ।
ਹਾਂ। ਹੂੰ।
ਸੋ ਕੋਰਟ ਮੈਰਿਜ ਆਪਣੀ ਰਹਿ ਗਈ ਵਿੱਚ ਹੀ, ਸਹੀ ਆ ਨਾ? ਸੋ ਦਾਰੂ ਖਾਰੇ ਖੂਰੇ ਆਪਣੇ ਠੰਡੇ ਕੀਤੇ ਕਰਾਏ ਰਹਿ ਗਏ ਆ ਜੀ। ਠੀਕ ਆ।
ਚੱਲ ਕੋਈ ਨਹੀਂ, ਸ਼ਾਮ ਨੂੰ ਗਮ ਨਾਲ ਹੋ ਜਾਣਗੇ ਮੋਟਰ ਤੇ।
ਹੁਣ ਆਪਣੀ ਕੋਰਟ ਮੈਰਿਜ ਹੋਊਗੀ ਸ਼ੁੱਕਰਵਾਰ।
ਸ਼ੁੱਕਰਵਾਰ, ਹਾਂ ਸ਼ੁੱਕਰਵਾਰ।
ਹੁਣ ਉਹਦੇ ਦਾ ਹੀ ਹੁਣ ਉਹਦੇ ਨਾਲ ਬਸ ਪੱਕਾ ਦੇਖੀ ਕਿਤੇ।
ਡਨ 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 ਡਨ। ਮੈਂ ਪਹਿਲਾਂ ਹੀ ਗੱਲ ਕਰ ਲਈ ਹਲਵਾਈ ਨਾਲ ਆਪਾਂ ਰੋੜੇ ਵਾਲੇ ਨਾਲ।
ਮੈਂ ਅੱਜ ਮੈਂ ਪੈਂਟ ਕਿਹੜੇ ਮੂੰਹ ਨਾਲ ਮੋੜੂਗਾ ਖਾਲੀ ਜਾਨ ਲੈ ਕੇ ਦੱਸ ਤੂੰ।
ਕੋਈ ਨਹੀਂ, ਮੈਂ ਲਾ ਦਿੰਦਾ ਚਾਰ ਫੁਹਾਰੇ ਤੇ ਬਲਬ ਵਾਲੀ ਕਾਰ ਬਣਾ ਦਿੰਦੇ ਆਪਾਂ, ਗੱਲ ਕਿਹੜੀ ਆ।
ਠੀਕ ਆ।
ਹੂੰ।
ਲਓ ਜੀ, ਇੱਕ ਤੁਹਾਨੂੰ ਇੱਕ ਚੀਜ਼ ਇੰਪੋਰਟੈਂਟ ਹੋਰ ਦੱਸਣੀ ਚਾਹੁੰਦੇ ਆ ਕਿ ਅੱਜ ਭਾਨੀ ਬਾਈ ਨੇ ਮਾਰੀ ਆ, ਸੋ ਸਾਨੂੰ ਮਿਲਾਉਣ ਵਾਲਾ ਬੰਦਾ ਵੀ ਇਹੀ ਆ। ਠੀਕ ਆ। ਜਿਹਦੇ ਮਨਪ੍ਰੀਤ ਤੈਨੂੰ ਪਹਿਲੀ ਵਾਰ ਦੇਖਿਆ ਸੀਗਾ, ਸੋ ਤੇਰੇ ਬਾਰੇ ਇਨਕੁਆਰੀ ਇਹ ਬਾਈ ਨੇ ਕਰਕੇ ਦਿੱਤੀ ਸੀ,
ਲੈ ਵਿਆਹ ਤਾਂ ਫੇਰ ਤਾਂ ਮੇਨ ਗੱਲ ਹੀ ਬਣ ਗਈ ਫਿਰ ਤਾਂ।
ਹਨਾ?
ਮੈਂ ਪੁੱਛਣਾ ਹੀ ਸੀਗਾ ਵੀਰੇ ਨੂੰ, ਉਹ ਤੁਸੀਂ ਪਹਿਲਾਂ ਹੀ ਦੱਸਤਾ।
ਹਾਂ। ਸੋ ਬਾਈ ਲੜਦਾ ਇਹਦੇ ਨਾਲ, ਕਹਿੰਦੀ ਡੋਬਦੀ ਆ ਕੁੜੀ,
ਲੈ ਐਵੇਂ ਡੋਬਦੀ ਆ, ਲੈ ਆਹ ਗੱਲ ਨਹੀਂ ਕਹਿਣੀ ਗੀ।
ਕੁੜੀ ਡੋਬਦੀ ਕਹਿੰਦੇ। ਮੈਂ ਕਿਹਾ ਦੂਜੀ ਵਾਰ ਸਮਝੋ, ਦੂਜੀ ਵਾਰ ਕਰਦੇ ਫੇਰ ਡੋਬੂ ਨੂੰ ਫਿਰਦੇ ਮੇਰੇ ਨਾਲ।
ਅਸੀਂ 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 ਤਾਂ ਕਿਹੜਾ ਵਿਆਹ ਕੇ ਤੋਰਤੀ, ਉਹ ਦੂਜੀ ਵਾਰ ਫੇਰ ਤੋਰਨ ਲੱਗੇ ਅੱਜ। ਸ਼ੁੱਕਰਵਾਰ ਡਾਕੂਮੈਂਟ ਕੰਪਲੀਟ ਹੋ ਜੂਗੀ।
ਆ ਸ਼ੁੱਕਰਵਾਰ ਫੇਰ ਦੁਬਾਰਾ ਤੋਰਨੀ ਹੈ ਨਾ।
ਹਾਂ
ਸਹੀ ਆ। ਘਰ ਦੇ ਜਾਣੇ ਕਿ ਦੂਜੀ ਵਾਰ ਕੁੜੀ ਨੂੰ ਡੋਬਾ ਦੇਣ ਲੱਗੇ। ਠੀਕ ਆ ਦੋਸਤੋ, ਮਿਲਦੇ ਆ ਫਿਰ।
ਹਾਂ, ਚਲੋ ਓਕੇ।
ਲਓ ਵੀ ਦੋਸਤੋ, ਵਿਆਹ ਵਾਲਾ ਕੰਮ ਤਾਂ ਅੱਜ ਹੋਇਆ ਨਹੀਂ ਤੇ ਵਰੀ ਬਣਾਉਣ ਲੱਗ ਗਈ ਮਨਪ੍ਰੀਤ ਵਿਆਹ ਦੀ।
ਜਿਹੜੀ ਆ ਖਾਧੀ ਜਾਂਦੀ ਹੈ ਨਾ ਇਸ ਨਾਲ।
ਓਏ ਆਪਦੇ ਵਿਆਹ ਦੀ ਵਰੀ ਬਣਾਉਣੀ ਆ।
ਰੋਜ਼ ਹੀ ਆ ਵਿਆਹ ਤਾਂ।
ਵਿਆਹ ਸਾਡਾ ਅੱਜ ਕੈਂਸਲ ਹੋ ਗਿਆ ਜੀ। ਸੋ ਲੀੜਾ ਕੱਪੜਾ ਬਣਾਉਣਾ ਸ਼ੁਰੂ ਕਰਤਾ। ਦਿਹਾੜੀ ਕੱਲ੍ਹ ਦੀ ਰਹੂਗੀ, ਹੁਣ ਪਰਸੋਂ ਨੂੰ ਹੋਊਗਾ ਸਾਡਾ। ਸੋ ਬਾਈ ਪਹੁੰਚਿਓ ਸਾਰੇ ਜਾਣੇ, ਠੀਕ ਆ।
ਠੀਕ ਆ ਜੀ, ਠੀਕ ਆ,
ਸਾਡਾ ਦੋਨਾਂ ਦਾ ਵਿਆਹ ਹੋਣ ਜਾ ਰਿਹਾ ਬਹੁਤ ਜਲਦੀ। ਪਹਿਲਾਂ ਅੱਜ ਸਾਡਾ ਵਿਆਹ ਸੀਗਾ, ਅੱਜ ਕਿਸੇ ਨੇ ਭਾਨੀ ਮਾਰਤੀ, ਕੰਮ ਰਹਿ ਗਿਆ ਵਿੱਚ ਹੀ। ਠੀਕ ਆ। ਤੇ ਪਰਸੋਂ ਆਪਾਂ ਜੰਨ ਵਾਹਵਾ ਲੈ ਕੇ ਜਾਣੀ ਨਾਲ, ਠੀਕ ਹੈ ਨਾ?
ਠੀਕ ਆ ਜੀ, ਓਕੇ ਜੀ।
ਲਓ ਵੀ ਮਿੱਤਰੋ, ਖੱਜਲ ਖਵਾਰ ਹੋਣ ਤੋਂ ਬਾਅਦ ਤੇ ਹੁਣ ਪਹੁੰਚ ਗਿਆ ਆਪਾਂ ਜੂਸ ਵਾਲੀ ਰੇਹੜੀ ਤੇ। ਮੈਂ ਕਿਹਾ
ਹੁਣ ਆਪਾਂ ਪੀਵਾਂਗੇ ਜੂਸ, ਜੂਸ ਪੀ ਕੇ ਆਪਾਂ ਜਾਵਾਂਗੇ ਹੁਣ ਸਿਸਟਰ ਨੂੰ ਲੈਣ। ਉਹਨਾਂ ਨੇ ਆਉਣਾ ਸੀਗਾ ਰਹਿਣ ਲਈ ਤੇ ਫਿਰ
ਅੱਜ ਵਿਆਹ ਤਾਂ ਹੋਇਆ ਨਹੀਂ, ਕਹਿੰਦੇ ਮੈਂ ਕਿਹਾ ਭੈਣ ਨੂੰ ਹੀ ਲੈ ਗਈ ਜਾ ਕੇ ਆਪਦੀ। ਆ ਤੁਹਾਡੀ ਭੈਣ ਨੂੰ, ਆਪਦੀ ਭੈਣ ਨੂੰ ਲੈ ਗਈ ਜਾ ਕੇ, ਵਿਆਹ ਨਹੀਂ ਹੋਇਆ ਅੱਜ, ਕੰਮ ਵਿੱਚ ਹੀ ਰਹਿ ਗਿਆ ਹਨਾ। ਤੇ ਅੱਜ ਮਨਪ੍ਰੀਤ ਦੇ ਕੰਮ ਕਰ ਲਏ, ਆਪਦੇ ਸੀ ਕੰਮ ਕਾਫੀ ਕਰ ਲਏ ਅੱਜ। ਚਲੋ ਜਿਹੜਾ ਕੰਮ ਜਿਹੜੀ ਸ਼ਾਇਦ ਹੋਣਾ ਉਦੋਂ ਹੀ ਹੋਣਾ ਹੁੰਦਾ ਹਨਾ। ਲਓ ਹਾਂਜੀ ਦੋਸਤੋ, ਜੂਸ ਪੀ ਲਓ ਸਾਰੇ ਜਣੇ ਗੰਨੇ ਦਾ, ਠੀਕ ਆ। ਮੈਂ ਤਾਂ ਅੱਜ ਕਟਿੰਗ ਕੁਟਿੰਗ ਕਰਾਈ ਸੀ ਵਾਲ, ਮੈਂ ਤਾਂ ਹਜਾਮਤ ਹਜੂਮਤ ਟਿਕਾ ਕੇ ਕਰਾਈ। ਮੈਂ ਕਿਹਾ ਚੱਲ ਅੱਜ ਬਈ ਚਾਅ ਹੁੰਦਾ ਹੀ ਆ ਬਾਈ, ਕੋਈ ਕੀ ਫਰਕ ਪੈਂਦਾ ਕਿ ਨਹੀਂ ਹੈ ਵੇ, ਸਹੀ ਆ।
ਹੂੰ
ਤੇ ਸਾਰੇ ਕਮੈਂਟ ਕਰਕੇ ਦੱਸਿਓ ਜੋ ਤੁਹਾਡਾ ਵਿਆਹ ਹੋਇਆ ਸੀਗਾ, ਜਿੰਨਾ ਚਾਅ ਤੁਹਾਨੂੰ ਉਦੋਂ ਸੀਗਾ ਕਿ ਅੱਜ ਵੀ ਉਨਾ ਚਾਅ?
ਸਹੀ ਆ, ਆਪਾਂ ਨੂੰ ਚਾਅ ਵੀ ਆਪਾਂ ਫੇਰ ਵੀ ਆਪਾਂ ਤਾਂ ਪੂਰੇ ਅੱਜ ਜੋਰਾਂ ਸ਼ੋਰਾਂ ਨਾਲ ਆਏ ਸੀਗੇ ਤੇ ਪਰ ਅੱਜ ਬੰਦੇ ਹੀ ਨਹੀਂ ਬੈਠੇ ਯਾਰ, ਆਪਣਾ ਵਿੱਚ ਹੀ ਰਹਿ ਗਿਆ ਕੰਮ।
ਹਮ। ਤੁਹਾਨੂੰ ਵਾਈਫ ਨਹੀਂ ਨਾ ਮਿਲੀ ਉਹੋ ਜੀ, ਜੇ ਮਿਲੀ ਹੁੰਦੀ ਫੇਰ ਨਹੀਂ ਸੀ ਆਉਂਦੇ, ਫਿਰ ਵਾਪਸ ਜਾਣਾ ਸੀ ਭੱਜ ਕੇ।
ਸੋ ਹਾਂ, ਮੈਂ ਘੋੜੀ ਲੈ ਜਾਣੀ ਭਜਾ ਕੇ। ਹੂੰ ਹੂੰ ਇੱਕ ਨਾ ਕੱਲ ਨੂੰ ਸਾਡਾ ਹੋਰ ਕੰਮ ਬਣ ਗਿਆ, ਚੱਲ ਇਹ ਕੰਮ ਨਹੀਂ, ਪਰਸੋਂ ਅਸੀਂ ਕੋਰਟ ਮੈਰਿਜ ਆਪਣੀ ਹੋ ਜੂਗੀ ਸ਼ਾਇਦ, ਹਨਾ।
ਹੂੰ ਹੂੰ।
ਪਰਸੋਂ ਕੋਰਟ ਮੈਰਿਜ ਹੋ ਗਈ ਤਾਂ, ਪਰ ਕੋਰਟ ਮੈਰਿਜ ਕਰਵਾ ਲਈਏ ਯਾਰ, ਬਹੁਤ ਚਿਰ ਹੋ ਗਿਆ, 7 ਸਾਲ ਹੋ ਗਏ ਆ, ਟਾਈਮ ਨਹੀਂ ਲੱਗਾ ਕਰਵਾਉਣ ਦਾ। ਤੇ ਹੁਣ ਅੱਜ ਹੁਣ ਮੈਂ ਕਿਹਾ ਸਿਸਟਰ ਨੂੰ ਲੈ ਗਈ, ਚੱਲ ਇਹ ਕੁਛ ਕਾਗਜ਼ ਪੱਤਰ ਵਾਲਾ ਕੰਮ ਸਾਡਾ ਕਾਫੀ ਹੋ ਗਿਆ, ਅਪਾਇੰਟਮੈਂਟ ਮਿਲ ਗਈ ਸਾਨੂੰ ਪਾਸਪੋਰਟ ਅਪਡੇਟ ਕਰਾਉਣ ਦੀ, ਕੱਲ੍ਹ ਨੂੰ ਸਾਡੀ ਪਾਸਪੋਰਟ ਅਪਡੇਟ ਕਰਾਉਣ ਜਾਣਾ, ਉਹ ਵੀ ਆਪਣਾ ਕੰਮ ਬਾਬਾ ਸੁੱਖ ਰੱਖੇ ਕੱਲ੍ਹ ਨੂੰ ਹੋ ਜਾਊਗਾ। ਤੇ ਪਰਸੋਂ ਫਿਰ ਕੋਰਟ
ਸਾਰੇ ਕੰਮ ਆਪਣੇ ਫਿਨਿਸ਼ ਹੋ ਜਾਣਗੇ, ਸਾਰੇ ਕਾਗਜ਼ ਠੀਕ ਹੋ ਗਏ, ਸਾਰੇ ਪੇਪਰ ਵਰਕ ਸਾਡਾ ਬਹੁਤ ਜ਼ਿਆਦਾ ਖਰਾਬ ਸੀ, ਉਹ ਵੀ ਸਾਰਾ ਠੀਕ ਹੋ ਜਾਣਾ ਹੁਣ।
ਕਾਗਜ਼ਾਂ ਦਾ ਇੰਨਾ ਉਲਝਾ ਸੀ ਨਾ, ਸਾਰਾ ਖਰਾਬ ਹੋ ਗਿਆ। ਬਾਕੀ
ਬਾਕੀ ਹੁਣ ਦੱਸੋ।
ਮੈਂ ਕਿਹਾ ਤੂੰ ਕਰੇਂਗੀ ਸ਼ੁਰੂ, ਚਲੋ ਫਿਰ ਭਾਣਜੇ ਤੇ ਭਾਣਜੀ ਨੂੰ ਲਾਉਣੇ ਆਪਾਂ, ਲੈ ਗਏ ਉਹਨੂੰ, ਠੀਕ ਆ।
ਨਹੀਂ, ਮੈਂ ਤਾਂ ਤੁਹਾਡੀ ਰੀਸ ਲਾਈ ਸੀ।
ਤੇ ਬੇਬੇ ਨੇ ਪਤਾ ਨਹੀਂ ਅੱਜ ਕੀ ਬੋਲਣਾ ਜਦੋਂ ਘਰੇ ਮੋੜਾਂਗੇ ਜਾ ਕੇ, ਉਹਨੇ ਕਹਿਣਾ ਆ ਗਿਆ ਖਾਲੀ।
ਕਿਉਂ?
ਬੇਬੇ ਨੇ ਤਾਂ ਕਹਿੰਦੀ, ਬੇਬੇ ਤਾਂ ਘਰੇ ਕਹਿੰਦੀ ਮੈਂ ਪਾਣੀ ਵਾਰ ਕੇ ਪੀਊਂਗੀ, ਨਵੇਂ ਲੀੜੇ ਪਾ ਕੇ ਰੱਖੂੰਗੀ।
ਨਹੀਂ।
ਆ ਗਈ ਬੱਚਾ ਪਾਰਟੀ। ਏ ਹੋਏ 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 ਹੋਏ, ਸਾਡਾ ਪੰਜਾਬ ਸਿੰਘ ਅੱਜ ਚੱਲਿਆ ਨਾਨਕਿਆਂ ਨੂੰ, ਠੀਕ ਆ। ਤੇ ਭੈਣ ਮਗਰ ਬੈਠੇ ਛੋਟੇ, ਤੇ ਇੱਧਰ ਇਹ ਮਾਨਤ ਕਾਕਾ ਸਾਡਾ। ਹੈਲੋ ਮਾਨਤ, ਕਿੱਥੇ ਚੱਲਿਆ? ਮਾਮੂ ਕੋਲੇ? ਮਾਮੂ ਕੇ ਪਿੰਡ ਚੱਲਿਆ? ਲੈ ਵੀ ਅੱਜ ਆਇਆ, ਨਾਨਕੇ ਆਏ ਨੇ ਜੀ, ਨਾਨਕੇ ਆਏ ਨੇ। ਓਏ ਪੰਜਾਬ। ਸੋ ਬਾਈ ਵਿਆਹ ਅੱਜ ਅਧੂਰਾ ਰਹਿ ਗਿਆ ਸੀ ਆਪਣਾ, ਕਿਉਂਕਿ ਭੈਣ ਨੂੰ ਨਾਲ ਨਹੀਂ ਵਿਆਹ ਤੇ ਲੈ ਕੇ ਗਏ ਸੀ, ਤਾਂ ਅੱਜ ਅਧੂਰਾ ਰਹਿ ਗਿਆ। ਹੁਣ ਇਹਨੂੰ ਨਾਲ ਲੈ ਕੇ ਚੱਲੇ ਆ, ਤੇ ਹੁਣ ਆਪਣਾ ਅਗਲਾ ਜਿਹੜਾ ਪਰਸੋਂ ਨੂੰ ਫਿਰ ਸਕਸੈਸਫੁਲ ਆਪਣਾ ਕੰਮ ਹੋ ਜਾਣਾ, ਠੀਕ ਆ। ਸੋ ਇਹ ਗੁੱਸਾ ਕਰਦੇ, ਕਹਿੰਦੇ ਇਕੱਲੇ ਇਕੱਲੇ ਕਰਾਈ ਜਾਂਦੇ ਵਿਆਹ, ਤੇ ਹਜੇ ਵੀ ਬੋਲਦੀ ਨਹੀਂ। ਠੀਕ ਆ, ਚਲੋ ਫਿਰ ਆਓ ਚੱਲਦੇ ਆ ਘਰ ਨੂੰ, ਹੁਣ ਸ਼ਾਮ ਹੋ ਗਈ ਆ। ਤੇ ਬੇਬੀ ਓਏ, ਭਾਣਜੀਆਂ ਬਹੁਤ ਬਹੁਤ ਚੱਕੀਆਂ, ਤੇ ਭਾਣਜਾ ਅੱਜ ਪਹਿਲੀ ਵਾਰੀ ਬੁੱਕਲ ਚ ਆ ਮੇਰੀ ਚ। ਏ।
ਹਾਂ।